ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਭਗਵਾਨਪੁਰਾ ਮੁਹੱਲਾ ਮੋਗਾ ਸ਼ਹਿਰ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਜੀ। 4 ਮਰਲਿਆਂ ਦੇ ਵਿੱਚ ਕੋਠੀ ਹੈ, ਡਬਲ ਸਟੋਰੀ ਆ ਔਰ ਵਿਦ ਸਮਾਨ ਆ, ਫੁੱਲ ਫਰਨੀਚਰਡ ਹੈ ਕੋਠੀ। 4 ਬੈੱਡਰੂਮ ਬਣੇ ਹੋਏ ਆ ਔਰ ਕੋਠੀ ਦੇ ਮੁੱਲ ਦੇ ਵਿੱਚ ਹੀ ਸਾਰਾ ਸਮਾਨ ਜੋ ਵੀ ਫਰਨੀਚਰ ਵਿੱਚ ਹੈਗਾ ਉਹ ਵਿੱਚ ਹੀ ਆ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਇਸ ਵੇਲੇ ਆਪਾਂ ਪੋਰਚ ਦੇ ਵਿੱਚ ਖੜੇ ਆ, ਪੋਰਚ ਦੇ ਵਿੱਚ ਦੀ ਪੌੜੀਆਂ ਜਾਂਦੀਆਂ। ਸੋ ਬਹੁਤ ਹੀ ਸੋਹਣੀ ਕੋਠੀ ਜਿਹੜੀ ਆ ਬਣੀ ਹੋਈ ਆ, ਭਗਵਾਨਪੁਰਾ ਮੁਹੱਲਾ ਮੋਗਾ ਸ਼ਹਿਰ ਦੇ ਵਿੱਚ 4 ਮਰਲਿਆਂ 'ਚ ਬਣੀ ਆ, ਡਬਲ ਸਟੋਰੀ ਕੋਠੀ ਹੈ ਇਹ। ਸੋ ਸਾਰੀ ਕੋਠੀ ਦੇ ਵਿੱਚ ਵਾਲਪੇਪਰ ਦਾ ਕੰਮ ਆ ਜਿਹੜਾ ਬਹੁਤ ਹੀ ਖੂਬਸੂਰਤ ਜਿਹੜਾ ਹੋਇਆ ਵੀ ਆ। ਇਸ ਵੇਲੇ ਆਪਾਂ ਲੌਬੀ ਦੇ ਵਿੱਚ ਆ ਤੇ ਲੌਬੀ ਜਿਹੜੀ ਆ ਬਹੁਤ ਹੀ ਖੁੱਲ੍ਹੀ ਡੁੱਲੀ ਆ, ਤੁਸੀਂ ਦੇਖ ਸਕਦੇ ਹੋ। ਇਹ ਸੋਫੇ ਜਿਹੜੇ ਆਪਾਂ ਦੇਖ ਰਹੇ ਆ, ਇਹ ਵੀ ਇਸ ਕੋਠੀ ਦੇ ਵਿੱਚ ਹੀ ਸੇਲ ਕਰਨੇ ਆ। ਸੋ ਬੈੱਡਰੂਮ ਆ, ਜੋ ਵੀ ਫਰਿੱਜ ਆ, ਸੋਫੇ ਆ, ਜੋ ਵੀ ਸਮਾਨ ਆ ਵਿੱਚ ਉਹ ਸਾਰਾ ਕੋਠੀ ਦੇ ਕੀਮਤ ਦੇ ਵਿੱਚ ਹੀ ਮਿਲੂਗਾ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ, ਸੈਂਟਰ ਦੇ ਵਿੱਚ ਜਿਹੜਾ ਵਾਸ਼ਰੂਮ ਦਿੱਤਾ ਹੋਇਆ, ਓਪਨ ਰਸੋਈ ਆ, ਤੁਸੀਂ ਦੇਖ ਰਹੇ ਹੋ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਆ। ਸੋ ਸਾਰੀ ਕੋਠੀ ਦੇ ਵਿੱਚ ਜਿਹੜੀ ਆ ਗਰਾਊਂਡ ਫਲੋਰ ਤੇ 2x4 ਦੀ ਜਿਹੜੀ ਟਾਇਲ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਔਰ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਵਿਕਣ ਵਾਸਤੇ ਆਈ ਆ। ਸੋ ਕਬਰਡ ਵੀ ਦੋਨਾਂ ਬੈੱਡਰੂਮਾਂ ਦੇ ਵਿੱਚ ਹੈਗੇ ਆ, ਦੇਖ ਸਕਦੇ ਹੋ। ਆਪਾਂ ਫਸਟ ਬੈੱਡਰੂਮ ਦੇ ਵਿੱਚ ਆ ਇਸ ਵੇਲੇ ਔਰ ਬਹੁਤ ਹੀ ਵਧੀਆ ਜਿਹੜੀ ਕੋਠੀ ਆ ਵਿਕਾਊ ਆ, ਡਬਲ ਸਟੋਰੀ ਕੋਠੀ ਆ, ਸਾਰਾ ਸਮਾਨ ਵਿੱਚ ਹੀ ਆ, ਸੇਲ ਕਰਨਾ। ਸੋ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਔਰ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ ਔਰ ਸੈਂਟਰ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਬਹੁਤ ਹੀ ਜਿਹੜੀ ਆ ਵਧੀਆ ਕੋਠੀ ਬਣੀ ਹੋਈ ਹੈ। ਸੋ ਸਾਹਮਣੇ ਕਿਚਨ ਆ ਜਿਹੜੀ ਓਪਨ ਆ ਔਰ ਆਪਾਂ ਚੱਲਦੇ ਹਾਂ ਇਸ ਵੇਲੇ ਦੂਸਰੇ ਬੈੱਡਰੂਮ ਦੇ ਵਿੱਚ। ਸੋ ਲੋਬੀ ਦੇ ਵਿੱਚ ਵਾਸ਼ਰੂਮ ਦਾ ਜਿਹੜਾ ਗੇਟ ਦਿੱਤਾ ਹੋਇਆ, ਬੈਕ ਸਾਈਡ ਤੇ ਜਿਹੜਾ ਜਾਲ ਦਿੱਤਾ ਹੋਇਆ ਤੁਸੀਂ ਦੇਖੋਗੇ ਇਧਰਲੀ ਸਾਈਡ।
ਸੋ ਸਾਰੀ ਕੋਠੀ ਦਾ ਕੰਮ ਆ ਜਿਹੜਾ ਬਹੁਤ ਹੀ ਸ਼ਾਨਦਾਰ ਹੋਇਆ ਵੀ ਆ। ਭਗਵਾਨਪੁਰਾ ਮੁਹੱਲਾ, ਮੋਗਾ ਸ਼ਹਿਰ ਹੈ ਜੀ। ਜੇਕਰ ਰੇਟ ਦੀ ਗੱਲ ਕਰੀਏ ਤਾਂ 35 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ 4 ਮਰਲਿਆਂ ਦੇ ਵਿੱਚ ਬਣੀ ਹੋਈ ਹੈ ਤੇ ਆਜੋ ਫਸਟ ਫਲੋਰ ਤੇ ਆਪਾਂ ਇੱਕ ਝਾਤ ਜਿਹੜੀ ਆ ਮਾਰਦੇ ਆ। ਸੋ ਪੌੜੀਆਂ ਦੇ ਵਿੱਚ ਵੀ ਪੱਥਰ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਆ, ਫਰੰਟ ਤੇ ਜਿਹੜਾ ਜੰਗਲਾ ਲੱਗਿਆ ਹੋਇਆ ਉਹ ਵੀ ਸਟੀਲ ਦਾ ਔਰ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਐਲੀਵੇਸ਼ਨ ਬਣਿਆ ਹੋਇਆ। ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਇਹ ਕੋਠੀ ਹੈਗੀ ਆ। ਔਰ ਸੈਕਰਡ ਹਾਰਟ ਸਕੂਲ ਆ ਜਿਹੜਾ ਕਿੰਡਰ ਗਾਰਡਨ, ਸੋ ਉਹ ਵੀ ਬਹੁਤ ਨੇੜੇ ਪੈਂਦਾ ਇਸ ਕੋਠੀ ਦੇ। ਕੱਚਾ ਦਸਾਂਝ ਰੋਡ ਵੀ ਨੇੜੇ ਆ ਔਰ ਨਿਊ ਅਪੈਕਸ ਕਲੋਨੀ ਵੀ ਨੇੜੇ ਆ। ਉੱਪਰਲੇ ਪਾਸੇ ਇਹ ਪੂਜਾ ਰੂਮ ਬਣਿਆ ਹੋਇਆ, ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ ਔਰ ਤੀਸਰਾ ਡਰਾਇੰਗ ਰੂਮ ਆ। ਰਸੋਈ ਉੱਪਰ ਵੀ ਜਿਹੜੀ ਆ ਉਹ ਓਪਨ ਹੈਗੀ ਆ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਡਰਾਇੰਗ ਰੂਮ। ਸੋ ਸਾਹਮਣੇ ਤੁਸੀਂ ਰਸੋਈ ਦੇਖ ਰਹੇ ਹੋ। ਬਹੁਤ ਹੀ ਖੂਬਸੂਰਤ ਜਿਹੜੀ ਕੋਠੀ ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ। ਸੋ ਇਹ ਹੈਗਾ ਜੀ ਡਰਾਇੰਗ ਰੂਮ ਔਰ ਜਿਹੜਾ ਇਹ ਸੋਫਾ ਸੈੱਟ ਦੇਖ ਰਹੇ ਆ, ਇਹ ਵੀ ਆਪਾਂ ਨੂੰ ਵਿੱਚੇ ਹੀ ਮਿਲਣਾ ਕੀਮਤ ਦੇ, ਜਿਹੜੀ 35 ਲੱਖ ਰੁਪਏ ਡਿਮਾਂਡ ਕੀਤੀ ਹੈ। ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਸੋ ਐਡ ਜਿਹੜੀ ਆ ਫ੍ਰੀ ਆਫ ਕਾਸਟ ਆ। ਤੁਸੀਂ ਵੀਡੀਓ ਬਣਾ ਕੇ ਬੜੇ ਸਲੋ ਮੋਸ਼ਨ ਦੇ ਵਿੱਚ ਔਰ ਦੋ ਤਿੰਨ ਫੋਟੋਆਂ ਘਰ ਦੀਆਂ ਫਰੰਟ ਤੋਂ ਖਿੱਚ ਕੇ ਸਾਨੂੰ ਸੈਂਡ ਕਰ ਦਿਓ ਔਰ ਘਰ ਦੀ ਪੂਰੀ ਡਿਟੇਲ ਆ ਐਡ ਆਪਾਂ ਤੁਹਾਡੀ ਜਿਹੜੀ ਆ ਫ੍ਰੀ 'ਚ ਕਰਾਂਗੇ। ਸੋ ਉੱਪਰਲੇ ਪੋਰਸ਼ਨ ਦੀ ਆਪਾਂ ਗੱਲ ਕਰਦੇ ਸੀ, ਬਿਲਕੁਲ ਸੇਮ ਜਿਵੇਂ ਥੱਲੇ ਬਣਿਆ ਉਵੇਂ ਹੀ ਉੱਪਰਲਾ ਪੋਰਸ਼ਨ ਜਿਹੜਾ ਉਹ ਬਣਿਆ ਹੋਇਆ। ਸੋ ਦੋ ਬੈੱਡਰੂਮ ਜਿਹੜੇ ਆ ਉੱਪਰ ਬਣੇ ਹੋਏ ਆ, ਸੈਂਟਰ ਦੇ ਵਿੱਚ ਜਿਹੜਾ ਵਾਸ਼ਰੂਮ ਬਣਿਆ ਹੋਇਆ ਦੋਨਾਂ ਕਮਰਿਆਂ ਦੇ ਨਾਲ ਹੀ ਅਟੈਚ ਆ ਔਰ ਦੂਸਰਾ ਬੈੱਡਰੂਮ ਤੁਸੀਂ ਦੇਖ ਰਹੇ ਹੋ। ਸੋ ਬੈਕ ਸਾਈਡ ਤੇ ਉਸੇ ਤਰ੍ਹਾਂ ਹੀ ਜਾਲ ਜਿਹੜਾ ਉਹ ਦਿੱਤਾ ਹੋਇਆ ਔਰ ਜਾਲ ਦੇ ਵਿੱਚ ਦੀ ਇਹ ਪੌੜੀਆਂ ਵੀ ਦਿੱਤੀਆਂ ਹੋਈਆਂ, ਲੋਹੇ ਦੀਆਂ ਪੌੜੀਆਂ ਉੱਪਰ ਚੜ੍ਹਦੀਆਂ। ਉੱਪਰ ਵੀ ਆਪਾਂ ਦੇਖਾਂਗੇ ਚੱਲ ਕੇ। ਪਹਿਲਾਂ ਆਪਾਂ ਇੱਕ ਝਾਤ ਜਿਹੜੀ ਆ ਫਸਟ ਫਲੋਰ ਤੇ ਮਾਰਦੇ ਹਾਂ। ਸੋ ਫਸਟ ਫਲੋਰ ਤੇ ਦੋ ਬੈੱਡਰੂਮ ਆ, ਸਾਹਮਣੇ ਜਿਹੜੀ ਹੈ ਕਿਚਨ ਜਿਹੜੀ ਓਪਨ ਆ, ਇੱਕ ਡਰਾਇੰਗ ਰੂਮ ਬਣਿਆ ਹੋਇਆ, ਇੱਕ ਪੂਜਾ ਰੂਮ ਬਣਿਆ ਹੋਇਆ। ਸੋ ਘਰ ਜਿਹੜਾ ਪੂਰਾ ਖੁੱਲ੍ਹਾ ਡੁੱਲਾ ਤੇ ਰੋਸ਼ਨੀਦਾਰ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਕਿਚਨ ਜਿਹੜੀ ਆ ਬਣੀ ਹੋਈ ਆ। ਸੋ ਇੱਕ ਵਾਰੀ ਫਿਰ ਦੱਸ ਦਈਏ ਕਿ ਭਗਵਾਨਪੁਰਾ ਮੁਹੱਲਾ ਮੋਗਾ ਸ਼ਹਿਰ ਦੇ ਵਿੱਚ ਇਹ ਘਰ ਹੈਗਾ, ਨੇੜੇ ਸੈਕਰਡ ਹਾਰਟ ਸਕੂਲ ਆ। ਤੇ ਆਜੋ ਫਿਰ ਜਾਂਦੇ ਜਾਂਦੇ ਇੱਕ ਵਾਰੀ ਉੱਪਰ ਟੌਪ ਤੇ ਵੀ ਨਜ਼ਰ ਮਾਰ ਲੈਂਦੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।